ਅਹੀ ਤਾਂ ਸੀੜੀਆਂ ਮਾਰਦਾ ਜੀ ਆਈ ਠੀਕ ਆ ਗਿਆ ਜੀ ਜੇ ਜੇ ਪੰਜ ਪੰਜ ਬੈਠਾ ਹੋਏ ਕੋਈ ਨਾ ਕੋਈ ਰਾਹ ਤੇ ਨੂੰ ਖੜਾ ਕਰਦੇ ਨਾ ਮੈਨੂੰ ਸੈਰ ਤੇ ਲਵਾ ਦੇ ਨੂੰ ਇਹਨੂੰ ਥਾਣੇ ਛੱਡ ਜਾਂਦਾ ਕੋਈ ਕਲਾਮ ਜਿਹੜਾ ਉਹਦਾ ਥਾਣੇ ਭੇਟਾ ਤੁਸੀਂ ਥਾਣੇ ਜਾਓ ਥਾਣੇ ਜਾਓ ਥਾਣੇ ਨਾ ਖੜਦਾ ਕੋਈ ਜਿਹੜੀ ਬੰਦਿਆ ਨਹੀਂ ਉਹਨਾਂ ਦਾ ਖੜਦਾ ਜੀ ਜਲਾਨ ਨਾ ਕਰ ਅਹੀ ਤਾਂ ਸੀੜੀਆਂ ਮਾਰਦਾ ਜੀ ਆਈ ਠੀਕ ਆ ਗਿਆ ਜੀ ਸਰ ਆਪਣੇ ਨਾਮ ਤੋਂ ਗੁਰਬਚਨ ਸਿੰਘ ਇੰਚਾਰਜ ਕੁਲਸ ਰਾਜਪੁਰਾ ਜੀ ਅੱਛਾ ਜੀ ਤੁਹਾਨੂੰ ਟੈਕ ਟੋਪ ਰਾਜਪੁਰਾ ਜੀ ਤੱਕ ਜਨਗਤ ਜਲੋ ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਕੀ ਦਿਸ਼ਾ ਨਿਰਦੇਸ਼ ਡੀਐਸਪੀ ਟ੍ਰੈਫਿਕ ਪਟਿਆਲਾ ਡੀਐਸਪੀ ਸਾਹਿਬ ਰਾਜਪੁਰਾ ਐਸਐਚਓ ਥਾਣਾ ਸਿਟੀ ਰਾਜਪੁਰਾ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਅੱਜ ਰਾਜਪੁਰਾ ਵਿਖੇ ਬਾਕਬਾਕੇ ਜਗ੍ਹਾ ਤੇ ਇੰਚਾਰਜ ਪੀਸੀਆਰ ਜਿਹਦੇ ਨਾਲ ਲੱਗੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ ਪੀਸੀਆਰ ਦੀ ਸਾਰੀ ਟੀਮ ਟ੍ਰੈਫਿਕ ਪੁਲਿਸ ਦੀ ਸਾਰੀ ਟੀਮ ਜਿਹੜੇ ਵੀ ਅੱਜ ਰਾਸਥਾਨਾ ਸੇ ਰਾਜਪੁਰੇ ਜੇ ਏਰੀਆ ਚ ਉਲੜਵਾਜੀ ਕਰ ਰਹੇ ਨੇ ਉਹਨਾਂ ਨੂੰ ਅਸੀਂ ਰੋਕ ਕੇ ਚਲਾਨ ਕਰ ਰਹੇ ਆ ਤੇ ਜਿਹੜੇ ਕੋਈ ਜ਼ਿਆਦਾ ਕੋਈ ਡਾਂਗਾ ਛੁੱਟਾ ਵਾਲੇ ਨੇ ਉਹ ਸਥਾਨ ਸਿੱਟੀ ਰਾਜਪੁਰੇ ਮਖੇ ਭੇਜ ਰਹੇ ਆ ਸਰ ਕਿੰਨੇ ਚਲਾਨ ਕਰ ਚੁੱਕੇ ਆ ਅਸੀਂ 10 ਮੋਟਰ ਜਿਹੜੇ ਮੋਟਰਸਾਈਕਲ ਨੂੰ ਬਾਉਂਡ ਕੀਤੇ ਨੇ ਐਕਟਿਵਾ ਸਮੇਤ ਤੇ 12 ਦੇ ਚਲਾਨ ਕੀਤੇ ਆ ਜੀ ਬਾਕੀ ਅਗਰ 8 ਵਜੇ ਤੱਕ ਸ਼ਾਮ ਕੋਈ ਮੋਹਮਰ ਮੇਰਾ ਮੋਟਰਸਾਈਕਲ ਆਂਨੇ ਪੰਜ ਬਾਉਂਡ ਕੀਤੇ ਆ ਜਿਹੜਾ ਹੁਲੜਬਾਜੀ ਕਰ ਰਹੇ ਉਹਨਾਂ ਬਾਰੇ ਜਿਹੜੇ ਆਮ ਜਿਹੇ ਕੁਮੜਾਂ ਨੂੰ ਨਹੀਂ ਕਰਦੇ ਦੇਖੋ ਆਮ ਜਿਹੜਾ ਆਮ ਸ਼ਾਂਤ ਦੇ ਨਾਮ ਆਪਣਾ ਤਿਆਰ ਮਨਾ ਰਹੇ ਨੇ ਉਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ ਜਿਹੜੇ ਕੋਈ ਹੁਲੜਬਾਜੀ ਬੱਚੇ ਕਰ ਰਹੇ ਨੇ ਉਹ ਕੋਈ ਸੱਟ ਖਾ ਲੈਣਗੇ ਕਿਸੇ ਨੂੰ ਕੋਈ ਅਨਸਵਾਵੀ ਘਟਨਾ ਨੂੰ ਅੰਜਾਮ ਦੇਣਗੇ ਇਸ ਕਰਕੇ ਅਸੀਂ ਉਹਨਾਂ ਦੇ ਕਿਤ ਕਰ ਰਹੇ ਹਾਂ ਜੀ ਹੋ ਗਿਆ ਲੱਗਦਾ ਇਹਦਾ ਕੰਮ ਉਹ ਵੀ ਤਾਂ ਸੀੜੀਆਂ ਮਾਰਦਾ ਸੀਗਾ ਜੀ